K D World News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਿਆਰੇ ਦਰਸ਼ਕੋ, ਅੱਜ ਅਸੀਂ ਮੌਜੂਦ ਹਾਂ ਸ਼ਹਿਰ ਨਕੋਦਰ ਵਿੱਚ, ਜਿੱਥੇ ਕਿ ਸ਼ਹਿਰ ਨਕੋਦਰ ਦਾ ਪਹਿਲਾ ਪੈਟ ਸੈਲੂਨ ਖੁੱਲਣ ਜਾ ਰਿਹਾ ਹੈ। ਆਓ ਸੈਲੂਨ ਦੇ ਓਨਰ ਦੇ ਨਾਲ ਗੱਲਬਾਤ ਕਰਦੇ ਹਾਂ ਔਰ ਸੈਲੂਨ ਦੇ ਅੰਦਰ ਦੀਆਂ ਕੁਝ ਤਸਵੀਰਾਂ ਤੁਹਾਨੂੰ ਵਿਖਾਉਂਦੇ ਹਾਂ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਸੈਲੂਨ ਦੇ ਅੰਦਰ ਦੀਆਂ ਤਸਵੀਰਾਂ ਸਭ ਤੋਂ ਪਹਿਲੇ ਸਾਡੇ ਦਰਸ਼ਕ ਵੀਰਾਂ ਨੂੰ ਵਿਖਾਈਆਂ ਜਾਣ। ਸਭ ਤੋਂ ਪਹਿਲੇ ਜਿਹੜੀਆਂ ਸੈਲੂਨ ਦੇ ਅੰਦਰ ਦੀਆਂ ਤਸਵੀਰਾਂ ਨੇ, ਉਹ ਦਰਸ਼ਕਾਂ ਨਾਲ ਸਾਂਝੀਆਂ ਕੀਤੀਆਂ ਜਾਣ ਔਰ ਉਸ ਤੋਂ ਬਾਅਦ ਸੈਲੂਨ ਦੇ ਜਿਹੜੇ ਓਨਰ ਨੇ ਸਾਡੇ ਲਵਦੀਪ ਜੀ, ਜਿਨ੍ਹਾਂ ਨੂੰ ਅਸੀਂ ਪਿਆਰ ਨਾਲ ਮੱਟ ਵੀਰ ਵੀ ਆਖਦੇ ਹਾਂ, ਤੋਂ ਉਹਨਾਂ ਨਾਲ ਗੱਲਬਾਤ ਕਰਾਵਾਂਗੇ। ਸਤਿ ਸ਼੍ਰੀ ਅਕਾਲ ਮੱਟ ਸਾਹਿਬ।
ਸਤਿ ਸ਼੍ਰੀ ਅਕਾਲ ਕਿਹੜੇ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲੇ ਸਾਡੇ ਨਾਲ ਜੁੜੇ ਜਿਹੜੇ ਦਰਸ਼ਕ ਵੀਰ ਨੇ, ਉਹਨਾਂ ਨੂੰ ਆਪਣਾ ਨਾਂ ਦੱਸ ਦਿਓ।
ਮੇਰਾ ਨਾਮ ਹੈ ਜੀ ਲਵਦੀਪ ਸਹਿਗਲ, ਪਿਆਰ ਨਾਲ ਚਲੋ ਸਾਰੇ ਮੱਟ ਕਹਿੰਦੇ ਆ ਜੀ।
ਔਰ ਇਹ ਜਿਹੜਾ ਤੁਸੀਂ ਅਹ, ਸਹਿਗਲ ਪੈਟ ਸ਼ਾਪ ਸ਼ੁਰੂ ਕੀਤਾ, ਇਹ ਜਿਹੜਾ ਕਾਊਂਟਰ ਤੁਹਾਡਾ, ਇਹ ਕਿੰਨੇ ਕੁ ਸਮੇਂ ਤੋਂ, ਸਾਡੇ ਦਰਸ਼ਕ ਵੀਰਾਂ ਨੂੰ ਸਭ ਤੋਂ ਪਹਿਲੇ ਇਹਦੀ ਜਾਣਕਾਰੀ ਦਿੱਤੀ ਜਾਵੇ।
ਸਰ ਜੀ, ਨੂੰ ਢਾਈ ਕੁ ਸਾਲ ਹੋ ਚੁੱਕੇ ਆ ਜੀ।
ਹਾਂਜੀ ਪਿਆਰੇ ਦਰਸ਼ਕੋ, ਜਿਵੇਂ ਕਿ ਸਾਡੇ ਵੀਰ ਨੇ ਦੱਸਿਆ ਕਿ ਤਕਰੀਬਨ ਢਾਈ ਸਾਲ ਤੋਂ ਇਹ ਜਿਹੜਾ ਕਾਊਂਟਰ ਸਹਿਗਲ ਪੈਟ ਸ਼ਾਪ ਜਿਹੜਾ ਕਿ ਨਕੋਦਰ ਸ਼ਹਿਰ ਵਿੱਚ ਇਹਨਾਂ ਨੇ ਸ਼ੁਰੂ ਕੀਤਾ। ਔਰ ਇਸ ਲਾਈਨ ਦੇ ਵਿੱਚ ਜਿਹੜੀ ਤੁਸੀਂ ਸੇਲ ਪਰਚੇਜ਼ ਵੀ ਕਰਦੇ ਹੋ ਨਾ ਇਹ ਪੈਟ ਦੀ, ਇਹ ਕਿੰਨੇ ਸਮੇਂ ਤੋਂ ਤੁਸੀਂ ਜੁੜੇ ਹੋ ਇਸ ਅ, ਕਿੱਤੇ ਦੇ ਨਾਲ?
ਸਰ ਜੀ, ਇਸ ਚੀਜ਼ 'ਚ ਮੈਨੂੰ ਪੰਦਰਾਂ ਸਾਲ ਹੋ ਚੁੱਕੇ ਆ ਜੀ। ਜੀ।
ਔਰ ਪੰਦਰਾਂ ਸਾਲ ਤੋਂ ਬਾਅਦ ਤੁਸੀਂ ਹੁਣ ਦੱਸਿਆ ਕਿ ਦੋ ਢਾਈ ਸਾਲ ਹੋਏ ਨੇ ਤੁਹਾਨੂੰ ਇਹ ਜਿਹੜਾ ਪੈਟ ਸ਼ਾਪ। ਔਰ ਇਹ ਜਿਹੜਾ ਆਈਡੀਆ ਆਇਆ, ਜਿਵੇਂ ਕਿ ਸਾਡੇ ਸਾਰੇ ਦਰਸ਼ਕ ਵੀਰਾਂ ਨੂੰ ਪਤਾ ਹੈ ਕਿ ਸ਼ਹਿਰ ਨਕੋਦਰ, ਹਲਕਾ ਨਕੋਦਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਇਸ ਤਰ੍ਹਾਂ ਦਾ ਕੋਈ ਪੈਟ ਸੈਲੂਨ ਨਹੀਂ ਸੀ। ਤੁਸੀਂ ਇਹ ਉਪਰਾਲਾ ਇਹ ਜਿਹੜਾ ਕੀਤਾ, ਔਰ ਇਹ ਅ, ਕਦੋਂ ਤੁਹਾਡੇ ਆਈਡੀਆ ਕਦੋਂ ਆਇਆ ਇਸ ਦਿਮਾਗ ਦੇ ਵਿੱਚ?
ਸਰ ਜੀ, ਜਿੱਦਾਂ ਹੁਣ ਢਾਈ ਸਾਲ ਹੋ ਗਏ ਦੁਕਾਨ ਖੁੱਲ੍ਹੀ ਨੂੰ ਜੀ, ਕਈ ਕਸਟਮਰ ਜਿੱਦਾਂ ਇੱਦਾਂ ਦੇ ਆਉਂਦੇ ਸੀ ਜੋ ਕਹਿੰਦੇ ਸੀ ਕਿ ਨਕੋਦਰ 'ਚ ਵੀ ਸਲੂਨ ਖੁੱਲ੍ਹਣਾ ਚਾਹੀਦਾ ਵਾ, ਕਿਉਂਕਿ ਨਕੋਦਰ 'ਚ ਕੋਈ ਸਲੂਨ ਨਹੀਂ, ਕੋਈ ਬਾਥਿੰਗ ਸੈਂਟਰ ਨਹੀਂ ਸੀ। ਇਸ ਲਈ ਉਹਨਾਂ ਦੇ ਕਹਿਣ 'ਤੇ ਹੀ ਆਪਾਂ ਚਲੋ ਆਹ ਚੀਜ਼ ਜੋ ਆ ਸਲੂਨ ਖੋਲ੍ਹਣ ਦਾ ਵਿਚਾਰ ਲਿਆਂਦਾ ਮਨ ਦੇ ਵਿੱਚ, ਔਰ ਜੋ ਹੁਣ ਤੁਹਾਨੂੰ ਦੋ ਚਾਰ ਦਿਨ ਦੇ ਵਿੱਚ ਓਪਨਿੰਗ ਇਹਦੀ ਆਪਾਂ ਕਰਵਾਉਣ ਨੂੰ ਜਾ ਰਹੇ ਹਾਂ ਜੀ। ਬਾਕੀ ਇਸ ਚੀਜ਼ ਵਾਸਤੇ ਪ੍ਰੋਫੈਸ਼ਨਲ ਆਪਾਂ ਗਰੂਮਿੰਗ ਵਾਲਾ ਜੋ ਵਰਕਰ ਉਹ ਲੈ ਕੇ ਆਏ ਹਾਂ, ਠੀਕ ਹੈ। ਬਾਕੀ ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ, ਸਾਰਾ ਅੰਦਰ ਬਾਥਿੰਗ ਟੱਬ, ਗਰੂਮਿੰਗ ਟੇਬਲ ਦਿਖਾਵਾਂਗੇ ਜੀ।
ਔਰ ਜੇ ਇਹਨਾਂ ਦੀ ਪੈਟ ਦੀ ਆਪਾਂ ਐਨੀਮਲ ਲਵਰ ਜਿੰਨੇ ਵੀ ਨੇ ਨਾ, ਉਹ ਸਾਰੇ ਤੁਹਾਡੇ ਨਾਲ ਜੁੜੇ ਨੇ। ਔਰ ਅ, ਜੇ ਆਪਾਂ ਇਲਾਕੇ ਦੀ ਗੱਲ ਕਰੀਏ, ਮਤਲਬ ਕਿ ਤੁਸੀਂ ਜਿਹੜੇ ਖਰੀਦ ਫਰੋਖਤ ਹੁੰਦੀ ਹੈ, ਇਹ ਪੂਰੇ ਪੰਜਾਬ ਤੋਂ ਹੁੰਦੀ ਜਾਂ ਪੰਜਾਬ ਤੋਂ ਬਾਹਰੋਂ ਵੀ ਤੁਸੀਂ ਕੁਝ ਪੈਟ ਲੈ ਕੇ ਆਉਂਦੇ ਹੋ?
ਪੂਰੀ ਆਲ ਸਾਰੀ ਇੰਡੀਆ 'ਚ ਹੀ ਚੱਲਦੀ ਹੈ, ਆਲ ਇੰਡੀਆ 'ਚ ਚੱਲਦਾ।
ਪਿਆਰੇ ਦਰਸ਼ਕੋ, ਜਿਵੇਂ ਕਿ ਸਾਡੇ ਵੀਰ ਨੇ ਦੱਸਿਆ ਕਿ ਇਹਨਾਂ ਦਾ ਜਿਹੜਾ ਇਹ ਬਿਜ਼ਨਸ ਹੈ, ਕਿੱਤਾ ਹੈ, ਪੂਰੇ ਹਿੰਦੁਸਤਾਨ ਨਾਲ ਜੁੜਿਆ ਹੋਇਆ ਹੈ। ਮਤਲਬ ਸੂਬਾ ਪੰਜਾਬ ਤੋਂ ਬਾਹਰੋਂ ਵੀ ਇਹਨਾਂ ਤੋਂ ਜਿਹੜੇ ਪੈਟ ਆਉਂਦੇ ਨੇ ਔਰ ਖਰੀਦ ਫਰੋਖਤ ਕੀਤੀ ਜਾਂਦੀ ਹੈ। ਔਰ ਸਾਡੇ ਨਾਲ ਇੱਕ ਵੀਰ ਜੁੜੇ ਨੇ ਜਿਨ੍ਹਾਂ ਦਾ ਨਾਮ ਹੈ ਚੇਤਨ ਭਾਰਦਵਾਜ, ਔਰ ਇੱਕ ਅ, ਸਹਾਰਾ ਵੈਲਫੇਅਰ ਕਲੱਬ ਨਾਂ ਦੀ ਸੰਸਥਾ ਚਲਾਉਂਦੇ ਨੇ। ਕਿਉਂਕਿ ਪਿਆਰੇ ਦਰਸ਼ਕੋ, ਪਿਆਰੇ ਵੀਰੋ, ਤੁਹਾਨੂੰ ਪਤਾ ਹੈ ਕਿ ਸਮਾਂ ਕਲਯੁੱਗ ਦਾ ਹੈ, ਕਿਸੇ ਤੋਂ ਇੱਕ ਮਿੰਟ ਦਾ ਸਮਾਂ ਨਹੀਂ ਹੁੰਦਾ, ਲੇਕਿਨ ਕੁਝ ਐਸੇ ਵੀ ਵੀਰ ਜਿਹੜੇ ਇਸ ਧਰਤੀ ਤੇ ਨੇ, ਪਰਮਾਤਮਾ ਵੱਲੋਂ ਰੱਬ ਰੂਹਾਂ ਹੈਗੀਆਂ ਨੇ, ਜਿਹੜੀਆਂ ਕਿ ਗਰੀਬਾਂ ਔਰ ਬੇਸਹਾਰਿਆਂ ਦੀ ਹੈਲਪ ਕਰਦੇ ਨੇ। ਔਰ ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰ ਜੀ, ਸਭ ਤੋਂ ਪਹਿਲੇ ਸਾਡੇ ਦਰਸ਼ਕ ਵੀਰਾਂ ਨੂੰ ਆਪਣਾ ਨਾਮ ਦੱਸ ਦਿੱਤਾ ਜਾਵੇ।
ਮੇਰਾ ਨਾਮ ਚੇਤਨ ਭਾਰਦਵਾਜ ਆ ਜੀ ਤੇ ਮੈਂ ਸਹਾਰਾ ਵੈਲਫੇਅਰ ਕਲੱਬ ਨਕੋਦਰ ਦਾ ਪ੍ਰਧਾਨ ਆ ਜੀ।
ਠੀਕ ਹੈ ਜੀ। ਔਰ ਇਹ ਜਿਹੜਾ ਤੁਸੀਂ ਕਲੱਬ ਦਾ ਨਾਮ ਲਿੱਤਾ, ਸਹਾਰਾ ਵੈਲਫੇਅਰ ਕਲੱਬ ਨਕੋਦਰ, ਔਰ ਇਹ ਜਿਹੜਾ ਇਹਦੀ ਸਥਾਪਨਾ ਕਿੰਨੇ ਸਮਾਂ ਪਹਿਲਾਂ ਹੋਈ ਹੈ, ਸਾਡੇ ਦਰਸ਼ਕ ਵੀਰਾਂ ਨੂੰ ਪਲੀਜ਼ ਦੱਸ ਦਿੱਤਾ ਜਾਵੇ।
ਅਸੀਂ ਕੁਝ ਕੁ ਦੋਸਤਾਂ ਨੇ ਡੇਢ ਕੁ ਸਾਲ ਪਹਿਲਾਂ ਰਲ ਕੇ ਕਲੱਬ ਨੂੰ ਬਣਾਇਆ ਸੀ ਤਾਂ ਕਿ ਅਸੀਂ ਲੋਕਾਂ ਦੀ ਸਹਾਇਤਾ ਕਰ ਸਕੀਏ, ਗਰੀਬ ਪਰਿਵਾਰਾਂ ਦੀ ਸਹਾਇਤਾ ਕਰ ਸਕੀਏ, ਜਿਹੜੇ ਲੋੜਵੰਦ ਬੱਚੇ ਨੇ, ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਨੇ, ਉਹਨਾਂ ਦੀ ਮਦਦ ਕਰ ਸਕੀਏ।
ਇਹ ਸਨ ਸਾਡੇ ਚੇਤ ਅ, ਵੱਡੇ ਵੀਰ ਚੇਤਨ ਭਾਰਦਵਾਜ ਜੀ। ਹੁਣ ਤੁਹਾਨੂੰ ਸੈਲੂਨ ਦੀਆਂ ਅੰਦਰਲੀਆਂ ਤਸਵੀਰਾਂ, ਔਰ ਹੁਣ ਅਸੀਂ ਅੰਦਰ ਮੌਜੂਦ ਹਾਂ, ਸਾਡੇ ਵੀਰ ਨੇ। ਆਓ ਪਹਿਲੇ ਸਭ ਤੋਂ ਪਹਿਲੇ ਇਹਨਾਂ ਦਾ ਨਾਂ ਜਾਣਦੇ ਹਾਂ। ਹਾਂਜੀ ਵੀਰ ਜੀ, ਕੀ ਨਾਂ ਹੈ ਤੁਹਾਡਾ?
ਹੈਲੋ ਭਾਈ, ਸਭ ਤੋਂ ਪਹਿਲਾਂ ਤਾਂ ਸਾਰੇ ਮੇਰੇ ਜਿੰਨੇ ਵੀ ਕਸਟਮਰ ਫੈਮਿਲੀ ਦੀ ਤਰ੍ਹਾਂ, ਠੀਕ ਆ, ਸਾਰੇ ਨਕੋਦਰ ਸ਼ਹਿਰ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਠੀਕ ਆ। ਨਵੇਂ ਸਾਲ ਦੀਆਂ ਬਹੁਤ ਬਹੁਤ ਜ਼ਿਆਦੀਆਂ ਮੁਬਾਰਕਾਂ। ਸਰ, ਮੇਰਾ ਨਾਮ ਜਿਹੜਾ ਹੈਗਾ ਸੋਨੂ ਥੋਮਸਨ।
ਔਰ ਇਹ ਸਾਡੇ ਵੱਡੇ ਵੀਰ ਨੇ ਜਿਨ੍ਹਾਂ ਦਾ ਨਾਂ ਹੈ ਅ, ਸੋਨੂ ਥੌਮਸਨ, ਔਰ ਇਹ ਅ, ਜਿਹੜੇ ਪਾਲਤੂ ਪੈਟ ਆਪਣੇ ਹੈਗੇ ਨੇ, ਉਹਨਾਂ ਦੀ ਗਰੂਮਿੰਗ ਕਰਦੇ ਨੇ ਔਰ ਹਰ ਤਰ੍ਹਾਂ ਦੀ ਕਟਿੰਗ ਕਰਦੇ ਨੇ। ਔਰ ਇਹਨਾਂ ਤੋਂ ਜਾਣਦੇ ਆ ਕਿ ਕਿਸ ਕਿਸ ਤਰ੍ਹਾਂ ਦੀਆਂ ਅ, ਕਿਸ ਕਿਸ ਨਸਲ ਦੀ ਜਿਹੜੀ ਇਹ ਗਰੂਮਿੰਗ ਕਰਦੇ ਨੇ ਔਰ ਕੀ ਕੀ ਇਹਨਾਂ ਨੂੰ ਅ, ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਉਹ ਵੀ ਸਾਡੇ ਵੀਰ ਦੱਸਣਗੇ। ਹਾਂਜੀ ਵੀਰ, ਅ, ਕਿੰਨੀਆਂ ਕੁ ਨਸਲਾਂ ਨੇ ਜਿਨ੍ਹਾਂ ਦੀ ਤੁਸੀਂ ਹੁਣ ਤੱਕ ਗਰੂਮਿੰਗ ਕਰ ਚੁੱਕੇ ਹੋ?
ਸਰ, ਐਕਚੁਅਲੀ ਆਲ ਬਰੀਡ, ਜਿੰਨੇ ਵੀ ਆਪਣੇ ਪੰਜਾਬ ਦੇ ਵਿੱਚ ਡੋਗ ਆ, ਸਾਰੇ ਟੋਟਲੀ ਮੈਂ ਗਰੂਮਿੰਗ ਕਰ ਚੁੱਕਿਆ। ਜਿੱਦਾਂ ਕਿ ਕਈਆਂ ਨੇ ਆਪਣੇ ਪਿਆਰ ਲੈਵਲ 'ਤੇ ਡੋਗ ਲਵਰ, ਜਿੱਦਾਂ ਕਿ ਉਹਨਾਂ ਸ਼ਿਟ ਜੂ, ਟੋਏ ਪੋਮ, ਪੋਕਟ ਪੋਮ, ਸਾਰੇ ਜਿੱਦਾਂ ਕਿ ਹਸਕੀ ਹੋ ਗਿਆ, ਸਾਰੇ ਗੋਲਡਨ ਰਿਟਰੀਵਰ, ਸ਼ਿਟ ਜੂ, ਸਾਰੇ ਜੋ ਵੀ ਆਲ ਬਰੀਡ ਮੈਂ ਗਰੂਮਿੰਗ ਕਰ ਚੁੱਕਿਆ।
ਸੋ ਸਾਡੇ ਦਰਸ਼ਕ ਵੀਰਾਂ ਨੂੰ ਇਹ ਵੀ ਜਾਣਕਾਰੀ ਦੇ ਦਿਓ ਕਿ ਕਿੰਨੇ ਕੁ ਸਮੇਂ ਤੋਂ ਤੁਸੀਂ ਇਸ ਕਿੱਤੇ ਦੇ ਨਾਲ ਜੁੜੇ ਹੋਏ ਹੋ?
ਮੈਂ ਸਰ ਇਸ ਕਿੱਤੇ ਤੋਂ ਪੰਦਰਾਂ ਸਾਲ ਤੋਂ ਜੁੜਿਆ ਹੋਇਆ।
ਔਰ ਕੀ ਐਕਸਪੀਰੀਅੰਸ ਹੈ ਤੁਹਾਡਾ ਹੁਣ ਤੱਕ ਦਾ, ਮਤਲਬ ਕਿ ਕਿਸ ਕਿਸ ਤਰ੍ਹਾਂ ਦੇ ਮਤਲਬ ਐਨੀਮਲ ਆਉਂਦੇ ਨੇ, ਕਈ ਐਗਰੈਸਿਵ ਵੀ ਹੋ ਜਾਂਦੇ ਨੇ, ਉਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਹੈਂਡਲ ਕਰਦੇ ਹੋ?
ਸਰ, ਐਕਚੁਅਲੀ ਜਿਹੜਾ ਅਗਰੈਸਿਵ ਡੋਗ ਆ, ਉਹ ਬਹੁਤ ਲੋਕ ਘੱਟ ਹੈਂਡਲ ਕਰ ਪਾਉਂਦੇ ਆ। ਮੈਂ ਇੱਕ ਮੈਂ ਵਾਂ, ਜਿੱਦਾਂ ਕਿ ਅਗਰੈਸਿਵ ਡੋਗ ਕਿਸੇ ਤਰ੍ਹਾਂ ਦਾ ਵੀ ਹੋਵੇ, ਘਾਤਕ ਹੋਵੇ, ਕਿਸੇ ਤਰ੍ਹਾਂ ਦਾ ਵੀ, ਉਹ ਸਭ ਤੋਂ ਬੈਸਟ ਹੈਂਡਲ ਮੈਂ ਕਰ ਸਕਦਾ, ਬਹੁਤ ਵਧੀਆ ਤਰੀਕੇ ਨਾਲ ਕਰੂੰਗਾ। ਕੋਈ ਉਹਨੂੰ ਮਾਰ ਕੁੱਟ ਨਹੀਂ, ਕੋਈ ਉਹਨੂੰ ਦਬਕਾ ਝਿੜਕਣਾ ਨਹੀਂ, ਬਹੁਤ ਵਧੀਆ ਤਰੀਕੇ ਦੇ ਨਾਲ ਆਪਣੇ ਯਾਨੀ ਕਿ ਜਿੱਦਾਂ ਕਿ ਮੇਰਾ ਖੁਦ ਦਾ ਡੋਗ ਹੋਵੇ, ਉਸ ਤਰ੍ਹਾਂ ਉਹਨੂੰ ਹੈਂਡਲ ਕਰਨਾ।
ਜਿਵੇਂ ਕਿ ਸਾਡੇ ਵੀਰ ਨੇ ਦੱਸਿਆ ਕਿ ਕਿਸੇ ਵੀ ਤਰ੍ਹਾਂ ਦੇ ਉਹ ਐਗਰੈਸਿਵ ਡੌਗ ਹੋਣ, ਔਰ ਜਿਵੇਂ ਕਿ ਇਹਨਾਂ ਨੇ ਆਪਣੇ ਤਜਰਬਾ ਦੱਸਿਆ ਤਕਰੀਬਨ ਪੰਦਰਾਂ ਸਾਲ ਦਾ ਹੈ, ਔਰ ਉਹਨਾਂ ਦੱਸਿਆ ਕਿ ਅਸੀਂ ਉਹ ਸਾਰੇ ਹੈਂਡਲ ਕਰ ਲੈਂਦੇ ਹਾਂ। ਔਰ ਵੀਰ, ਮੇਰਾ ਇੱਕ ਹੋਰ ਸਵਾਲ ਹੈ ਕਿ ਜਿਹੜੀ ਤੁਸੀਂ ਮਸ਼ੀਨਰੀ ਯੂਜ਼ ਕਰਦੇ ਹੋ, ਜਿਵੇਂ ਕਿ ਮਸ਼ੀਨਾਂ ਨੇ ਕਟਿੰਗ ਵਾਲੀਆਂ, ਉਹ ਕਿਸ ਤਰ੍ਹਾਂ ਦੀਆਂ, ਉਹ ਫੋਰਨਰ ਹੁੰਦੀਆਂ ਕਿ ਇੰਡੀਅਨ ਹੀ ਹੁੰਦੀਆਂ ਨੇ?
ਨਹੀਂ ਨਹੀਂ ਸਰ, ਉਹ ਜਿੰਨੇ ਵੀ ਅਸੀਂ ਕੰਪਨੀਆਂ ਮੰਗਾਈਆਂ, ਸਾਡੇ ਆਉਂਦੀਆਂ ਸਕੂਬੀ ਕੰਪਨੀ ਦੀਆਂ ਆਉਂਦੀਆਂ, ਟ੍ਰਿਮਰ ਆਉਂਦੇ ਆ, ਠੀਕ ਆ, ਜੋ ਵੀ ਟ੍ਰਿਮਰ, ਡਰੈਲ, ਸੀਜ਼ਰ ਹੋ ਗਿਆ, ਕੋਮ ਹੋ ਗਿਆ, ਸ਼ੈਂਪੂ ਵਗੈਰਾ ਜੋ ਵੀ ਸਾਡੇ ਅਸੀਂ ਬਾਹਰੋਂ ਐਕਸਪੋਰਟ ਕਰਾਉਂਦੇ ਹਾਂ।
ਔਰ ਮਤਲਬ ਕਿ ਹੁਣ ਸਰਦੀਆਂ ਦਾ ਸਮਾਂ ਹੈ, ਜਨਵਰੀ ਦਾ ਮਹੀਨਾ ਹੈ, ਜੇ ਹੁਣ ਵੀ ਮਤਲਬ ਕਿ ਕੋਈ ਪੈਟ ਆਉਂਦਾ ਹੈ ਤੇ ਜਿੱਦਾਂ ਤੁਸੀਂ ਉਹਨਾਂ ਨੂੰ ਸੈਲੂਨ, ਤੁਸੀਂ ਕਾਫੀ ਹਾਈ ਫਾਈ ਲੈਵਲ ਦਾ ਜਿਹੜਾ ਇਹ ਸੈਲੂਨ ਹੈ, ਜਿਹੜਾ ਕਿ ਨਕੋਦਰ ਦਾ ਪਹਿਲਾ ਪੈਟ ਸੈਲੂਨ ਹੈ, ਉਹਦੇ ਵਿੱਚ ਮਤਲਬ ਉਹਨਾਂ ਨੂੰ ਨਵਾਉਣਾ ਹੋਵੇ ਜਾਂ ਫਿਰ ਉਹਦੇ ਵਿੱਚ ਆਫਟਰ ਮਤਲਬ ਗਰੂਮਿੰਗ ਜਾਨਵਰ ਨੂੰ ਕੋਈ ਦਿੱਕਤ, ਪਰੇਸ਼ਾਨੀ ਜਾਂ ਕੋਈ ਮਤਲਬ ਕਿ ਕਿਸੇ ਤਰ੍ਹਾਂ ਦੀ ਸਾਈਡ ਇਫੈਕਟ ਤੇ ਨਹੀਂ ਆਉਂਦਾ?
ਨਹੀਂ ਸਰ, ਅਗਰ ਕੋਈ ਉਹਨੂੰ ਸਾਈਡ ਇਫੈਕਟ ਹੁੰਦਾ ਵਾ, ਉਹਦੇ ਜ਼ਿੰਮੇਦਾਰ ਅਸੀਂ ਖੁਦ ਹਾਂ। ਅਸੀਂ ਸੋ ਖੁਦ ਉਹਦੀ ਰਿਸਪੋਂਸੀਬਿਲਿਟੀ ਲੈਂਦੇ ਹਾਂ। ਸਾਡੇ ਕੋਲ ਅਲੱਗ ਅਲੱਗ ਤਰ੍ਹਾਂ ਦੇ ਸ਼ੈਂਪੂ ਹੁੰਦੇ ਆ, ਜਿੱਦਾਂ ਕਿਸੇ ਡੋਗ ਦੇ ਨੋਟਸ ਹੁੰਦੇ ਆ, ਨੋਟਸ ਕੱਢਣੇ, ਫਿਰ ਉਹਦੇ ਜਿੱਦਾਂ ਕਿ ਕੀ ਨਾਂ ਲੈਂਦੇ ਉਹ ਏਅਰ ਕਲੀਨ ਕਰਨਾ, ਸਾਰਾ ਕੁਛ ਜੋ ਸਾਡੀ ਖੁਦ ਦੀ ਜ਼ਿੰਮੇਵਾਰੀ ਹੁੰਦੀ ਹੈ।
ਸੋ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਸੀਂ ਜਿਹੜੇ ਵੀ ਐਨੀਮਲ ਲਵਰ ਨੇ, ਉਹਨਾਂ ਨੂੰ ਕੀ ਸੰਦੇਸ਼, ਕੀ ਮੈਸੇਜ ਦੇਣਾ ਚਾਹੁੰਦੇ ਹੋ, ਕੋਈ ਅੱਛਾ ਸੁਨੇਹਾ?
ਮੈਂ ਸਰ ਉਹਨਾਂ ਨੂੰ ਸੁਨੇਹਾ ਇਹ ਦੇਉ ਦੇਣਾ ਚਾਹੁੰਦਾ ਕਿ ਆਪਣੇ ਕਿ ਜਿੱਦਾਂ ਕਿ ਦੋ ਹਜ਼ਾਰ ਚੌਵੀ ਆ ਗਿਆ, ਆਪਣੇ ਤੇ ਬਹੁਤ ਵਧੀਆ ਨਵਾਂ ਸਾਲ ਹੈ। ਮੈਂ ਸਾਰੇ ਭੈਣ ਭਰਾਵਾਂ ਨੂੰ ਇਹੀ ਰਿਕੁਐਸਟ ਕਰੂੰਗਾ, ਵੱਧ ਤੋਂ ਵੱਧ ਸਾਨੂੰ ਤੁਹਾਡੇ ਬਹੁਤ ਜ਼ਿਆਦਾ ਸਹਿਯੋਗ ਦੀ ਜ਼ਰੂਰਤ ਹੈ। ਠੀਕ ਆ, ਤੁਸੀਂ ਸਾਡੀ ਸ਼ੋਪ 'ਤੇ ਆਓ, ਤੁਹਾਨੂੰ ਵਧੀਆ ਤੋਂ ਵਧੀਆ ਸਰਵਿਸ ਦਿੱਤੀ ਜਾਏਗੀ, ਟੋਪ ਕਲਾਸ। ਔਰ ਤੁਸੀਂ ਆਪਣੀ ਮਨਪਸੰਦ ਦਾ ਸ਼ੈਂਪੂ ਸਾਡੇ ਕੋਲ ਯੂਜ਼ ਕਰਵਾ ਸਕਦਾ। ਹਰ ਤਰ੍ਹਾਂ ਦਾ ਸ਼ੈਂਪੂ, ਜਿੱਦਾਂ ਦਾ ਕਹੋਗੇ ਉੱਦਾਂ ਦਾ ਸ਼ੈਂਪੂ, ਡਿਜ਼ਾਇਨਿੰਗ, ਗਰੂਮਿੰਗ, ਹਰ ਇੱਕ ਤਰ੍ਹਾਂ ਦੀ ਸਾਰਾ ਕੁਛ ਉਹਨਾਂ ਦੇ ਫੇਸ ਟੂ ਫੇਸ ਕਰਾਂਗੇ।
ਸੋ ਕੈਮਰਾਮੈਨ ਕਰਨ ਨਾਹਰ ਦੇ ਨਾਲ ਮੈਂ ਰਾਜੇਸ਼ ਕੁਮਾਰ, ਤੁਸੀਂ ਵੇਖ ਰਹੇ ਸੀ KD World Punjabi News.